ਤਾਂ ਭਾਰਤ ਔਰ pakistan ਵਿਚਾਲੇ ਸੀਜ਼ ਫਾਇਰ ਹੋਇਆ, ਕੱਲ ਸੀਜ਼ ਫਾਇਰ ਹੋਇਆ ਔਰ ਉਸ ਤੋਂ ਬਾਅਦ ਹਾਲਾਂਕਿ ਵਾਇਲੇਸ਼ਨ ਸੀਜ਼ ਫਾਇਰ ਦੀ ਤਿੰਨ ਘੰਟਿਆਂ ਬਾਅਦ pakistan ਦੇ ਵੱਲੋਂ ਕੀਤੀ ਗਈ, ਪਰ ਅੱਜ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਵੱਡਾ ਬਿਆਨ ਭਾਰਤ ਦੇ ਵੱਲੋਂ ਦਿੱਤਾ ਗਿਆ ਹੈਗਾ, ਖਾਸ ਤੌਰ ਤੇ POK ਨੂੰ ਲੈ ਕੇ, pakistan ਓਕੂਪਾਈਡ kashmir, ਯਾਨੀ ਕਿ ਜਿਹੜਾ kashmir ਦਾ ਹਿੱਸਾ pakistan ਦੇ ਕੋਲ ਹੈ, ਉਸ ਨੂੰ ਲੈ ਕੇ ਜਿਹੜਾ ਭਾਰਤ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਭਾਰਤ ਦਾ ਕਹਿਣਾ ਹੈ ਕਿ ਜਦੋਂ POK ਵਾਲਾ ਹਿੱਸਾ ਭਾਰਤ ਦੇ ਵਿੱਚ ਸ਼ਾਮਲ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਮਸਲੇ ਹੱਲ ਹੋਣ ਵਾਲੇ ਨਹੀਂ ਨੇ, ਉਦੋਂ ਤੱਕ ਇਹ ਮਸਲੇ ਚੱਲਦੇ ਰਹਿਣਗੇ, ਉਦੋਂ ਤੱਕ ਇਹ ਜਿਹੜੀ ਹੈ ਖਾਨਾ ਜੰਗੀ ਚੱਲਦੀ ਰਹੂਗੀ, ਜਦੋਂ ਤੱਕ POK ਦਾ ਹੱਲ ਪੱਕੇ ਤੌਰ ਤੇ ਨਹੀਂ ਹੁੰਦਾ ਔਰ POK ਦਾ ਹਿੱਸਾ ਭਾਰਤ ਨਹੀਂ ਲੈ ਲੈਂਦਾ, pakistan ਓਕੂਪਾਈਡ kashmir ਜਿਹੜਾ ਉਹ ਭਾਰਤ ਨਹੀਂ ਲੈ ਲੈਂਦਾ, ਉਦੋਂ ਤੱਕ ਇਹ ਚੀਜ਼ਾਂ ਸੈੱਟ ਹੋਣ ਵਾਲੀਆਂ ਨਹੀਂ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆਈ ਹੈ। ਔਰ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਹੁਣੇ ਜਿਹੜਾ ਆਰਮੀ ਦੇ ਵੱਡੇ ਅਫਸਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਨ੍ਹਾਂ ਦੇ ਵਿੱਚ ਤਮਾਮ ਗੱਲਾਂ ਦਾ ਜ਼ਿਕਰ ਵੀ ਕੀਤਾ ਗਿਆ।